ਤੁਸੀਂ ਹਰ ਥਾਂ ਤੇ ਆ ਕੇ ਗੰਦ ਪਾਉਣਾ ਹੁੰਦਾ ਯਾਰ। ਜਦੋਂ ਮੈਂ ਤੁਹਾਨੂੰ ਕਹਤਾ ਕਿ ਮੈਂ ਇੱਥੇ ਬੈਠਾ, ਆਪਾਂ ਪ੍ਰੋਗਰਾਮ ਤੋਂ ਬਾਅਦ ਗੱਲ ਕਰਦੇ ਆਂ।
ਐਮਐਲਏ ਦੇ ਬੰਦੇ ਹੋ ਕੇ ਧੱਕੇ ਮਾਰਨਗੇ ਯਾਰ।
ਉਹ ਮੈਂ ਦੇ ਦੇਊਂਗਾ ਤੈਨੂੰ ਜਵਾਬ, ਕਮਾਲ ਦੀ ਗੱਲ ਕਰਦਾ ਤੂੰ।
ਬੱਲੂਆਣਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਨਦੀਪ ਸਿੰਘ ਗੋਲਡੀ ਮੁਸਾਫਰ ਪਿੰਡ ਬਹਾਵਾਲਾ ਪਹੁੰਚੇ ਸਨ, ਪਰ ਇੱਥੇ ਕੁਝ ਅਜਿਹਾ ਹੋਇਆ ਜੋ ਵਿਧਾਇਕ ਸਾਹਿਬ ਨੇ ਸੋਚਿਆ ਨਹੀਂ ਸੀ। ਪ੍ਰੋਗਰਾਮ ਦੇ ਵਿੱਚ ਕਿਸਾਨਾਂ ਧਮਕੇ। ਕਿਸਾਨਾਂ ਨੇ ਪਰੇਸ਼ਾਨੀ ਦੱਸੀ ਕਿ ਸੁਖਚੈਨ ਮਾਈਨਰ 2 ਮਹੀਨੇ ਤੋਂ ਬੰਦ ਹੈ, ਨਹਿਰੀ ਪਾਣੀ ਨਹੀਂ ਮਿਲ ਰਿਹਾ। ਵਿਧਾਇਕ ਸਾਹਿਬ ਨੂੰ ਕਿਸਾਨਾਂ ਦਾ ਗੱਲ ਰੱਖਣ ਦਾ ਇਹ ਤਰੀਕਾ ਪਸੰਦ ਨਹੀਂ ਆਇਆ ਤੇ ਗੁੱਸੇ 'ਚ ਵਿਧਾਇਕ ਸਾਹਿਬ ਦੇ ਮੂੰਹੋਂ ਕਿਸਾਨਾਂ ਦੇ ਲਈ ਕੁਝ ਅਜਿਹੇ ਸ਼ਬਦ ਨਿਕਲ ਗਏ ਜੋ ਕਿਸਾਨਾਂ ਨੂੰ ਰਾਸ ਨਹੀਂ ਆਏ। ਫਿਰ ਕੀ ਸੀ, ਬਹਿਸ ਤਿੱਖੀ ਹੋ ਗਈ।
ਨਹੀਂ ਨਹੀਂ, ਆਪਾਂ ਇੱਥੇ ਭਾਵੇਂ 4 ਘੰਟੇ ਬੈਠੋ, ਪਰ ਇਹ ਨਹੀਂ, ਇਹ ਚੀਜ਼ ਨਹੀਂ, ਨਹੀਂ ਨਹੀਂ, ਇਹ ਚੀਜ਼ ਨਹੀਂ। ਮੇਰੀ ਇੱਕ ਮਿੰਟ ਗੱਲ ਸੁਣੋ, ਮੈਂ ਇੱਥੇ ਬੈਠਾ, ਚਾਹੇ ਮੇਰੇ ਕੋਲ ਘੰਟਾ ਬੈਠੇ, ਪਰ ਇਹ ਚੀਜ਼ ਨਹੀਂ, ਇਹ ਸਾਈਡ ਤੇ ਕਰੋ ਯਾਰ। ਨਹੀਂ ਨਹੀਂ, ਇਹ ਚੀਜ਼ ਨਹੀਂ ਟੋਲਰੇਟ ਕਰਾਂਗਾ ਮੈਂ, ਇਹ ਚੀਜ਼ ਟੋਲਰੇਟ ਨਹੀਂ ਕਰਾਂਗਾ ਮੈਂ। ਤੁਸੀਂ, ਮੈਂ ਇੱਥੇ ਬੈਠਾ, ਮੈਨੂੰ ਘੰਟਾ ਬੈਠੋ, ਮੇਰੇ ਨਾਲ ਘੰਟਾ ਗੱਲ ਕਰੋ, ਪਰ ਇਹ ਲੋਕ ਦਿਖਾਵਾ ਨਾ ਕਰ ਯਾਰ, ਇਹ ਗੱਲ ਗਲਤ ਹੈ। ਉਹ ਮੈਂ ਦੇ ਦੇਊਂਗਾ ਤੈਨੂੰ ਜਵਾਬ, ਕਮਾਲ ਦੀ ਗੱਲ ਕਰਦਾ ਤੂੰ। ਨਹੀਂ ਨਹੀਂ ਨਹੀਂ, ਇਹ ਗੱਲ ਗਲਤ ਹੈ। ਉਧਰ ਬੈਠ, ਉਧਰ ਬੈਠ। ਤੁਸੀਂ ਹਰ ਥਾਂ ਤੇ ਆ ਕੇ ਗੰਦ ਪਾਉਣਾ ਹੁੰਦਾ ਯਾਰ, ਹੈਂ? ਕਮਾਲ ਦੀ ਗੱਲ ਹੈ। ਤੂੰ, ਮੈਂ ਜਦੋਂ ਤੈਨੂੰ ਕਹਦੀ ਮੈਂ ਇੱਥੇ ਘੰਟਾ ਬੈਠੂੰਗਾ। ਕਮਾਲ ਦੀ ਗੱਲ ਕਰ ਰਹੇ ਹੋ ਤੁਸੀਂ ਲੋਕ। ਜਦੋਂ ਮੈਂ, ਨਹੀਂ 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 ਨਹੀਂ, ਜਦੋਂ ਮੈਂ ਤੁਹਾਨੂੰ ਕਹਤਾ ਕਿ ਮੈਂ ਇੱਥੇ ਬੈਠਾ, ਆਪਾਂ ਪ੍ਰੋਗਰਾਮ ਤੋਂ ਬਾਅਦ ਗੱਲ ਕਰਦੇ ਹਾਂ।
ਹਾਲਾਂਕਿ ਇਸ ਤੋਂ ਬਾਅਦ ਵਿਧਾਇਕ ਸਾਹਿਬ ਆਪਣੇ ਕਹੇ ਅਨੁਸਾਰ ਕਿਸਾਨਾਂ ਦੇ ਨਾਲ ਗੱਲ ਕਰਨ ਦੇ ਲਈ ਆਏ। ਕਿਸਾਨਾਂ ਨੇ ਆਪਣੀ ਪਰੇਸ਼ਾਨੀ ਦੱਸੀ ਤੇ ਵਿਧਾਇਕ ਅਮਨਦੀਪ ਸਿੰਘ ਗੋਲਡੀ ਮੁਸਾਫਰ ਨੇ ਸੁਣੀ ਵੀ, ਪਰ ਇਹ ਬਹਿਸ ਦੀ ਵੀਡੀਓ ਖੂਬ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਤੁਸੀਂ ਕਿਹਾ ਤਰੀਕਾ ਗਲਤ ਹੈ, ਪਰ ਜਿਹੜੀ ਤੁਸੀਂ ਗੱਲ ਕਹੀ ਆ ਸਟੇਜ ਤੋਂ, 1 ਰੁਪਿਆ ਸਾਬਤ ਕਰ ਸਕਦੇ ਹੋ ਸਾਡੇ ਤੇ? ਕਰ ਦਿਓ।
ਐ ਤਾਂ ਨਾ ਕਰੋ।
ਮੈਂ 1 ਲੱਖ ਰੁਪਿਆ ਤੁਹਾਨੂੰ ਇਨਾਮ ਦੇਵਾਂਗਾ, ਮੇਰੇ ਤੇ 1 ਰੁਪਿਆ ਸਾਬਤ ਕਰ ਦਿਓ।
ਕਰ ਦੂ।
1 ਰੁਪਿਆ ਸਾਬਤ ਕਰੋ।
ਇਧਰ ਮੜਾ, ਇਧਰ ਮਾੜਾ ਮਾੜਾ ਮਾੜਾ।
ਕੱਲੀ ਇੰਡੀਵਿਜੂਅਲੀ ਤੁਹਾਡੀ ਗੱਲ ਨਹੀਂ ਕਰ ਰਿਹਾ ਮੈਂ।
ਬਣਾ ਲੈਂਦੇ ਨੂੰ ਕਰ ਲੈਂਦੇ। ਸਾਡੀ ਸਾਨੂੰ ਨਾ ਨਾ ਰਲਾਓ। ਜਿਹੜੇ ਬੰਦੇ ਉਹ ਕੰਮ ਕਰਦੇ ਰਹੇ ਆ ਨਾ, ਉਹ ਫੈਕਟਰੀਆਂ 'ਚ ਜਾ ਜਾ ਕੇ ਅਸੀਂ ਉਹਨਾਂ ਦਾ ਵੀ ਵਿਰੋਧ ਕੀਤਾ ਹੈ। ਅਸੀਂ ਉਹਨਾਂ ਨੂੰ ਉੱਥੋਂ ਉਹਨਾਂ ਫੈਕਟਰੀਆਂ 'ਚੋਂ ਭਜਾਇਆ ਹੈ।
ਪਹਿਲਾਂ ਗੱਲ ਸੁਣੋ, ਗੱਲ ਸੁਣੋ। ਮੈਂ ਕੱਲੀ ਇੰਡੀਵਿਜੂਅਲੀ ਤੁਹਾਡੀ ਗੱਲ ਨਹੀਂ ਕੀਤੀ, ਮੈਂ ਇਹ ਨਹੀਂ ਕਿਹਾ ਕਿ ਤੁਸੀਂ ਕੀਤਾ, ਇਹ ਗੱਲ ਗਲਤ ਹੈ। ਮੈਂ
ਜਦੋਂ ਤੁਸੀਂ ਜਥੇਬੰਦੀਆਂ ਕਹਤਾ ਨਾ, ਉਹਦੇ 'ਚ ਸਾਰਾ ਕੁਝ ਹੀ ਆ ਜਾਂਦਾ। ਜਾਂ ਤੁਸੀਂ ਪਰਸਨਲੀ ਨਾਂ ਲੈ ਕੇ ਕਹਿ ਦਿੰਦੇ, ਉਹ ਗੱਲ ਵੱਖਰੀ ਹੈ।
ਤੇ ਫਿਰ ਇੱਕ ਮਿੰਟ, ਫਿਰ ਜਥੇਬੰਦੀਆਂ ਨੇ ਕੀਤਾ, ਇਹਨਾਂ ਨੇ ਤਾਂ ਕੀਤਾ ਨਹੀਂ, ਇਹਨਾਂ ਨੇ ਨਹੀਂ ਕੀਤਾ, ਇਹਨਾਂ ਨੇ ਨਹੀਂ ਕੀਤਾ।
ਜਿਹਨੇ ਕੀਤਾ ਤੇ ਅਸੀਂ ਤਾਂ ਉਹਨਾਂ ਚ ਆਉਣੇ ਆ ਨਾ। ਅਸੀਂ 9-9 ਦਿਨ ਮੇਨ ਮਾਰਕੀਟ ਬੰਦ ਕਰਕੇ ਲੋਕਾਂ ਦਾ ਨਰਮਾ ਵਕਾਇਆ, ਮੇਨ ਮਾਰਕੀਟ ਬੰਦ ਕਰਕੇ ਲੋਕਾਂ ਦਾ ਨਰਮਾ ਵਕਾਇਆ। ਉਦੋਂ ਸਰਕਾਰ ਕਿੱਥੇ ਸੁੱਤੀ ਹੋਈ ਸੀ?
ਇੱਕ ਮਿੰਟ, ਸਰਕਾਰ ਨਹੀਂ ਸੁੱਤੀ ਹੋਈ ਸੀ, ਸਰਕਾਰ ਜਾਗਦੀ ਪਈ ਹੈ। ਜੇ ਕੰਮ ਨਹੀਂ ਹੋਣੇ।
ਸੈਂਟਰ ਦਾ ਮਹਿਕਮਾ ਹੈ ਜੀ।
ਚੌਧਰੀ ਸਾਹਿਬ, ਸਾਨੂੰ ਸਾਰਾ ਪਤਾ ਸੈਂਟਰ ਦਾ।
ਸੀਸੀਆਈ ਸੈਂਟਰ ਦੀ ਹੈ।
ਸਾਨੂੰ ਸਾਰਾ ਪਤਾ ਸੈਂਟਰ ਦਾ ਮਹਿਕਮਾ ਹੈ। ਫਿਰ ਦੇਖੋ ਦੇਖੋ, ਉਹ ਛੱਡੋ, ਉਹ ਛੱਡੋ ਤੁਸੀਂ।
ਯਾਰ, ਤੁਸੀਂ ਗੱਲ
ਬੇਟਾ, ਉਹ ਬੇਟੇ, ਮੇਰੀ ਗੱਲ ਸੁਣੀ।
ਜਿਹੜਾ ਇੱਥੇ ਸੀਸੀਆਈ
ਯਾਰ, ਬੰਦ ਕਰ ਲੈ।
ਵੀਡੀਓ ਇਸ ਤਰ੍ਹਾਂ ਨਾ ਕਰਿਆ ਕਰੋ। ਗੱਲ
ਤੂੰ ਮੇਰੇ ਉੱਤੇ ਕਿਉਂ ਉੱਤੇ ਹੈ?
ਕਾਕਾ, ਮੇਰੀ ਗੱਲ ਸੁਣੀ, ਨਾਰਮਲ ਗੱਲ ਨਹੀਂ ਕਰੀ ਜਾਂਦੀ।
ਧੱਕੇ ਧੁੱਕੇ ਨਾ ਮਾਰੋ।
ਲੈ ਲਾਂਗੇ ਬਾਅਦ ਚ, ਤੂੰ ਬਾਈਟ ਲੈਣੀ, ਤੂੰ ਪੱਤਰਕਾਰ ਆ।
ਧੱਕੇ ਕਿਉਂ ਮਾਰਦੇ ਫਿਰ?
ਨਹੀਂ, ਇਹ ਨਹੀਂ, ਐਮਐਲਏ ਦੇ ਬੰਦੇ ਹੋ ਕੇ ਧੱਕੇ ਮਾਰਨਗੇ ਯਾਰ।
ਇਸ ਤਰ੍ਹਾਂ ਨਾ ਕਰਿਆ ਕਰੋ ਬੇਟਾ।
ਧੱਕੇ ਮਾਰਦੇ ਯਾਰ।
ਨਾ ਕਰਿਆ ਕਰੋ। ਕੋਈ ਨਹੀਂ,
ਨਹੀਂ, ਮੈਂ ਨਹੀਂ ਨਾ ਧੱਕੇ। ਇਹ ਵੱਡਾ ਹੈ ਤੇ ਫਿਰ ਇਹਦਾ ਮਤਲਬ ਧੱਕੇ ਮਾਰਨਗੇ ਯਾਰ। ਨਾ ਨਾ ਨਾ, ਮੈਂ ਬਾਹਰ ਨਹੀਂ, ਇੱਥੇ ਮੈਂ ਗੱਲ
ਮੇਰੀ ਗੱਲ ਸੁਣੋ, ਪਤਾ ਕੀ ਹੈ, ਇਹ ਤਾਂ ਗੱਲ ਹੋ ਰਹੀ ਆ, ਵਾਰਤਾਲਾਪ ਹੋ ਰਹੀ ਆ, ਇਹਦੀ ਨਾ ਕਰਿਆ ਕਰੋ ਬੱਚੇ।
ਫਿਰ ਵੱਡਾ ਬੰਦਾ ਹੋ ਕੇ ਇਹਨੂੰ ਸਮਝਾਈਦਾ ਹੁੰਦਾ ਵੀ ਪਾਸੇ ਵੀਡੀਓ ਬੰਦ ਕਰ।
ਬੱਚਾ, ਮੈਂ ਸਮਝਾ ਧੱਕੇ ਨਹੀਂ ਵੱਜੋ ਬੇਟਾ।
ਧੱਕੇ ਕਿਉਂ ਮਾਰਦੇ ਆ? ਪਾਵਰ ਚ ਇਹਦਾ ਮਤਲਬ ਧੱਕੇ ਮਾਰਨਗੇ?
ਨਾ ਪਾਵਰ ਵਾਲੀ ਗੱਲ ਆ, ਨਾ ਧੱਕੇ ਵਾਲੀ ਗੱਲ ਆ।
ਕਾਰਵਾਈ ਕਰੋ।
ਗਰਮ ਨਹੀਂ ਹੋਣਾ ਬੱਚਾ ਸਾਡਾ।
ਤੁਸੀਂ, ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਸੁਣੋ ਯਾਰ।
ਠੀਕ ਹੈ, ਤੂੰ ਸਟੂਡੈਂਟ ਇਸ ਤਰ੍ਹਾਂ ਨਹੀਂ ਕਰੀ ਜਾਂਦਾ।
ਮੇਰਾ ਆ ਭਰਾ ਖੜਾ ਆ ਭਰਾ ਸਾਡਾ ਛੋਟਾ ਭਰਾ, ਠੀਕ ਆ।